ਥੋੜਾ ਥੋੜਾ ਮੋਬਾਈਲ।
ਥੋੜਾ ਫੋਨ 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 ਪਿੱਛੇ
ਅੱਜ ਅਸੀਂ ਇਹ ਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਭਾਈ ਸਾਹਿਬ ਹੁਣਾਂ ਨੇ ਸੱਤ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ।
ਅੱਗੇ ਕਰ ਮਾਈਕ ਹੋਏਗਾ।
ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ, ਤੇ ਅਸੀਂ ਪਰਸੋਂ ਇਸ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ।
ਭਾਜੀ ਭਾਜੀ ਫੋਨ ਥੋੜਾ ਯਾਰ।
ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆਂ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ ਸੱਤ ਦਿਨ ਦਾ? ਸੱਤ ਦਿਨ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਮਰ- ਜ- ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਅ, ਦੁਖੀ ਆ। ਉੱਥੇ ਤੀਹ ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, ਦਸ ਬੰਦੇ ਉੱਥੇ, ਉੱਥੇ ਚਾਲੀ ਚਾਲੀ ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ ਐਨ ਐਸ ਏ ਵਾਲਿਆਂ ਦੇ ਪਰਿਵਾਰ।
ਇਹ
ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ ਭੁੱਖ ਹੜਤਾਲ ਤੇ ਬੈਠੇ ਦਾ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ।
ਠੀਕ।
ਹੋ ਸਕਦਾ ਸੜਕਾਂ ਹੀ ਰੋਕੀਏ ਜੋ।
ਸਰਕਾਰ ਨਾਲ ਹਲੇ ਤੱਕ ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ?
ਸਰ,
ਸਰਕਾਰ ਦੇ ਨਾਲ ਕੋਈ ਹਲੇ ਤੱਕ ਗੱਲਬਾਤ ਤੁਹਾਡੀ?
ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ, ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ ਜੇ ਨੂੰਹ 'ਚ ਇੰਨਾ ਕੁਛ ਹੋਇਆ ਤੇ ਉਹਨਾਂ ਨੂੰ ਤੇ ਐਨ ਐਸ ਏ ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਛ ਹੋਇਆ ਸੀ ਤੇ ਉਹ ਵੀ ਗਲ- ਗਲਤ ਸੀ, ਤੇ ਉੱਥੋਂ ਦੇ ਬੰਦਿਆਂ ਨੂੰ ਅੱਠੀਂ ਦਿਨ ਹੀ ਜ਼ਮਾਨਤ ਮਿਲ ਗਈ ਤੇ ਅ, ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ। ਇਹ ਤਾਂ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿਸੇ ਮਾਂ ਦਾ ਪੁੱਤ ਵਾਂ, ਜਿਹੜੀ ਮਾਂ ਦੇ ਪੁੱਤ ਸੱਤ ਸੱਤ ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲੜਦੇ, ਉਹ ਮਾਵਾਂ ਕਿੱਦਾਂ ਜੀਣਗੀਆਂ?
ਇਹ ਵੀ ਜਿਹੜੀ ਆਡੀਓ ਰਿਲੀਜ਼ ਹੋਈ ਹੈ, ਇਹਨੂੰ ਕੀ ਦੇਖਦੇ ਹੋ ਕਿ ਇਹ ਸਰਕਾਰ ਕੀ ਚਾਹੁੰਦੀ ਹੈ ਇਸ ਦੇ ਇਹੋ ਜਿਹੀ
ਕਿਹੜੀ ਆਈਡੀਆ?
ਜਿਹੜੀ ਆਡੀਓ ਭਾਈ amritpal singh ਤੇ ਉਹਨਾਂ ਦੇ ਸਾਥੀਆਂ ਦੀ ਆ ਰਹੀ ਹੈ, ਉਹਨੂੰ ਦੇਖ ਕੇ ਕੀ ਕਹਿਣਾ
ਆਡੀਓ ਭਾਈ ਸਾਹਿਬ ਦੀ ਹੋਈ ਹੈ ਆਡੀਓ।
ਉਹ ਤੇ ਹੁਣ ਸਰਕਾਰ ਵੇਖੇ ਵੀ ਕਿਸੇ ਵੀ ਸਿੰਘ ਦਾ ਨੁਕਸ- ਨੁਕਸਾਨ ਹੁੰਦਾ ਤੇ ਸਰ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਉੱਥੇ ਬਸੰਤ ਇੰਨਾ ਸੀਰੀਅਸ ਆ ਕਿ ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾਈ ਗਈ, ਉਹਨਾਂ ਵੀ ਕਿਹਾ ਵੀ ਕਿਸੇ ਵੇਲੇ ਵੀ ਇਹਨੂੰ ਕੁਛ ਹੋ ਸਕਦਾ, ਪਰ ਉਹਨੇ ਅਰਦਾਸ ਕੀਤੀ ਆ ਕਿ ਮਰਨ ਤੱਕ ਵੀ ਮੇਰੇ ਮੂੰਹ 'ਚ ਪਾਣੀ ਨਹੀਂ ਪੈਣਾ ਚਾਹੀਦਾ ਸ਼ਾਮ ਦੀ ਧਰਤੀ ਦਾ।
ਜੀ?
ਹੂੰ
ਤੇ ਬਾਕੀ ਇਹ ਹੁਣ ਪ੍ਰਸ਼ਾਸਨ ਵੇਖ ਲੈ ਵੀ ਇਹਨੇ ਕੀ ਕਰਨਾ, ਇਹਨਾਂ ਹੁਣ ਚੁਰਾਸੀ ਵੱਲ ਨੂੰ ਖੜਨਾ ਕਿ ਕੀ ਕਰਨਾ ਇਹਨਾਂ ਨੇ। ਇਹ ਹੁਣ ਇਹਨਾਂ ਦਾ ਪ੍ਰਸ਼ਾਸਨ ਦਾ ਫੈਸਲਾ ਵਾ।
ਅੱਜ ਤੁਸੀਂ
ਅਸੀਂ ਤੇ ਸ਼ਾਂਤੀਪੂਰਵਕ ਹੀ ਬਵਾਂਗੇ ਭੁੱਖ ਹੜਤਾਲ ਤੇ, ਜਿੰਨੇ ਦਿਨ ਅਸੀਂ ਕੱਟਦੇ ਅਸੀਂ ਕੱਟਾਂਗੇ।
ਅੱਜ ਅਕਾਲ ਤਖਤ ਤੇ ਅਰਦਾਸ ਹੜਤਾਲ ਤੇ ਬੈਠਣ ਦੀ ਕੀਤੀ ਹੈ ਤੁਸੀਂ?
ਨਹੀਂ, ਹੜਤਾਲ ਤੇ ਬੈਠਣ ਦੀ ਅਰਦਾਸ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਕੀਤੀ। ਵਾਹਿਗੁਰੂ ਉਹਨਾਂ ਨੂੰ ਸਬਰ ਸੰਤੋਖ ਬਖਸ਼ੇ ਤੇ ਉਹ ਚੜ੍ਹਦੀ ਕਲਾ 'ਚ ਰਹਿਣ, ਜਿਹੜਾ ਮੁੱਦਾ ਉਹਨਾਂ ਨੇ ਚੁੱਕਿਆ ਉਹ ਸਹੀ ਸਲਾਮਤ ਨਿਭਾਉਣ।
ਠੀਕ ਹੈ ਜੀ।
ਤੇ ਇਹ ਇੱਕ ਹੋਰ ਸਵਾਲ ਜੀ, ਪੰਜਾਬ ਦੇ ਮੁੰਡਿਆਂ ਜਿਹੜੀ ਐਨਐਸਏ ਲਗਾਈ ਜਾ ਰਹੀ, ਕੋਈ ਵੀ ਇਹੋ ਜਿਹਾ ਇਸ਼ੂ ਹੋ ਜਾਂਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹਨੂੰ ਸਰਕਾਰਾਂ ਦੇ ਵੱਲੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਗਲਤ ਆ ਸਾਰੇ। ਅੱਗੇ ਪੰਜਾਬ 'ਚ ਐਨਐਸਏ ਲੱਗਦੀ ਆ, ਉਹ ਕਿੱਦਾਂ ਪੰਜਾਬ ਦੀਆਂ ਜੇਲ੍ਹਾਂ 'ਚ ਰਹਿੰਦੇ ਸੀ? ਜਿਹੜੀ ਨੱਬੇ ਤੋਂ ਪਹਿਲਾਂ ਐਨਐਸਏ ਲੱਗੀਆਂ ਸੀ, ਉਹ ਪੰਜਾਬ ਦੀਆਂ ਜੇਲ੍ਹਾਂ 'ਚ ਹੀ ਰਹੇ ਆ।
ਥੱਲੇ ਕਰੀਏ ਮਾਈਕ।
ਇਹਨਾਂ ਦੀ ਐਨਐਸਏ ਇਦਾਂ ਹਊਆ ਬਣਾਤਾ ਵੀ ਪੱਚੀ ਸੌ ਹਜ਼ਾਰ ਕਿਲੋਮੀਟਰ ਦੂਰ, ਜਿੱਥੇ ਅਸੀਂ ਜਾ ਵੀ ਨਹੀਂ ਸਕਦੇ ਦੋ ਦੋ ਤਿੰਨ ਤਿੰਨ ਮਹੀਨੇ, ਇਹਨਾਂ ਨੇ ਉੱਥੇ ਛੁੱਟਿਆ ਕਰਕੇ ਇੰਨੇ ਉਹਨਾਂ ਦੇ ਤਸ਼ੱਦਦ ਹੋਣ ਡੇ। ਦਸ ਮਹੀਨੇ ਫਿਰ ਵੀ ਉਹਨਾਂ ਝੱਲੇ ਤਸ਼ੱਦਦ। ਜਦੋਂ ਸਿਰੋਂ ਪਾਣੀ ਲੰਘਿਆ, ਉਹਨਾਂ ਦੇ ਬਾਥਰੂਮਾਂ 'ਚ ਇਹਨਾਂ ਕੈਮਰਿਆਂ ਤੱਕ ਲਾਏ, ਫਿਰ ਉਹਨਾਂ ਨੇ ਇਹ ਮੁੱਦਾ ਚੁੱਕਿਆ।
ਠੀਕ ਹੈ ਜੀ।
Subscribe to Oneindia channel and never miss an update.